डीएमएल साहब पंचायती चुनाव आ गए हैं जी किस तरह दे तैयारी चल जो जो रही है ਤੁਹਾਡੇ ਤੁਹਾਡੇ ਵਰਕਰਾਂ ਵੱਲੋਂ ਤੇ ਅੱਜ ਇਸ ਕੀ ਸੰਦੇਸ਼ ਕੀ ਦੇਣਾ ਚਾਹੂੰਗਾ ਨਾ ਚੋਣਾਂ ਨੂੰ ਲੈ ਕੇ ਪੰਚਾਇਤੀ ਚੋਣਾਂ ਦੀ ਪ੍ਰਸ਼ਾਸਨ ਵੱਲੋਂ ਪੂਰੀ ਤਿਆਰੀ ਕੀਤੀ ਗਈ ਹੈ ਔਰ ਫਾਜ਼ਲਕਾ ਦੇ ਵਿੱਚ ਜੋ ਇਹ ਚੋਣਾਂ ਹੋ ਰਹੀਆਂ ਨੇ ਫਾਜ਼ਲਕਾ ਦੇ ਪਿੰਡਾਂ ਦੇ ਵਿੱਚ ਅੱਜ 30 ਸਤੰਬਰ ਦਾ ਦਿਨ ਹੈ ਔਰ 27 ਸਤੰਬਰ ਤੋਂ ਜਿਹੜਾ ਨਾਮੀਨੇਸ਼ਨ ਸਟਾਰਟ ਨੇ ਔਰ ਕਿਸੇ ਨੂੰ ਵੀ ਕੋਈ ਐਨਓਸੀ ਲੈਣ ਵਿੱਚ ਜਾਂ ਕੋਈ ਚੁੱਲਾ ਟੈਕਸ ਹੈ ਉਹ ਦਿੱਕਤ ਨਹੀਂ ਆ ਰਹੀ ਸਾਡੀਆਂ ਅਫਸਰਾਂ ਨੂੰ ਸਖਤ ਹਦਾਇਤਾਂ ਨੇ ਕਿਸੇ ਨੂੰ ਵੀ ਕੋਈ ਐਨਓਸੀ ਦੀ ਨਾ ਨਹੀਂ ਕਰਨੀ ਸਾਰਿਆਂ ਦੇ ਕੋਈ ਵੀ ਕਿਸੇ ਦਾ ਨਿਮਾ ਅਨੁਸਾਰ ਕੋਈ ਵੀ ਕਾਗਜ਼ ਹੈ ਉਹ ਪੂਰੇ ਕਰਾਏ ਜਾਣ ਔਰ ਮੈਂ ਸਾਰੇ ਜਿੰਨੇ ਵੀ ਫਾਜ਼ਲ ਕਾ ਹਲਕੇ ਦੇ ਵਿੱਚ ਜਿੰਨੇ ਵੀ ਪਿੰਡ ਨੇ ਕੋਈ ਵੀ ਇਲੈਕਸ਼ਨ ਲੜ ਰਿਹਾ ਹੈ ਜਾਂ ਲੜਨਾ ਚਾਹੁੰਦਾ ਹੈ ਪਿੱਛੇ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਕਿਸੇ ਵੀ ਐਨਓਸੀ ਵਗੈਰਾ ਕਿਸੇ ਜਾਂ ਅੱਗੇ ਵੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ ਸਾਡੇ ਦਫ਼ਤਰ ਆ ਸਕਦਾ ਹੈ ਔਰ ਮੈਂ ਇਹੀ ਬੇਨਤੀ ਕਰਾਂਗਾ ਸਾਰੇ ਪਿੰਡਾਂ ਦੇ ਵਿੱਚ ਕਿ ਆਪਾਂ ਸਰਬਸੰਤੀ ਕਰੀਏ ਸਰਬਸੰਤੀ ਨਾਲ ਇੱਕ ਤਾਂ ਵੇਖੋ ਪਿੰਡ ਦੇ ਵਿੱਚ ਭਾਈਚਾਰਕ ਸਾਂਝ ਬਣੀ ਰਹਿੰਦੀ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਐਲਾਨ ਵੀ ਕੀਤਾ ਹੈ ਜਿਹੜੇ ਪਿੰਡ ਦੇ ਵਿੱਚ ਸਰਬਸੰਮਤੀ ਹੋਊਗੀ ਉਹਨਾਂ ਨੂੰ 5 ਲੱਖ ਰੁਪਏ ਗ੍ਰਾਂਟ ਦਿੱਤੀ ਜਾਊਗੀ ਪਰ ਉਸ ਦੇ ਨਾਲ ਨਾਲ ਇੱਕ ਖੇਡ ਸਟੇਡੀਅਮ ਔਰ ਔਰ ਜਿੰਨਾ ਵੀ ਪਿੰਡ ਦੇ ਵਿੱਚ ਕੋਈ ਲਾਇਬ੍ਰੇਰੀ ਦੀ ਲੋੜ ਹੈ ਜਾਂ ਕਿਸੇ ਚੀਜ਼ ਦੀ ਲੋੜ ਹੈ ਉਹ ਸਾਰੀਆਂ ਜਿਹੜੀਆਂ ਸੂਲਤਾਂ ਸਰਬਸੰਮਤੀ ਜਿਹੜੇ ਪਿੰਡ ਦੇ ਵਿੱਚ ਹੁੰਦੀ ਹੈ ਸੂਲਤਾਂ ਦਿੱਤੀਆਂ ਜਾਣਗੀਆਂ ਤਾਂ ਮੇਰੀ ਇਹ ਹੀ ਬੇਨਤੀ ਹੈ ਸਾਰਿਆਂ ਨੂੰ ਕਿਸੇ ਦੇ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਅਕਸਰ ਇਹ ਕਹਿੰਦੇ ਆ ਉਹਨਾਂ ਨੂੰ ਕਿਹਾ ਦੇਖੋ ਇਹ ਮੈਂ ਸਮਝਦਾ ਇਹ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਸ ਵਿੱਚ ਵੇਖੋ ਕੋਈ ਵੀ ਕਰਪਸ਼ਨ ਕਿਸੇ ਨੂੰ ਕਰਨ ਦਾ ਕੋਈ ਵੀ ਕਰਪਸ਼ਨ ਨਹੀਂ ਕਰ ਦਿੱਤੀ ਜਾਊਗੀ ਜੋ ਗ੍ਰਾਂਟ ਦਾ ਪੈਸਾ ਪਿੰਡਾਂ ਦੇ ਵਿਕਾਸ ਲਈ ਆਊਗਾ ਇੱਕ ਇੱਕ ਪੈਸਾ ਜਿਹੜਾ ਗ੍ਰਾਂਟ ਤੇ ਲੱਗੂਗਾ ਔਰ ਮੇਰੀ ਇਹ ਹੀ ਸਾਰਿਆਂ ਨੂੰ ਬੇਨਤੀ ਹੈ ਕੋਈ ਵੀ ਸਰਪੰਚੀ ਦਾ ਚਾਹਵਾਨ ਹੈ ਤੋ ਇਹ ਸੋਚ ਕੇ ਨਾ ਹੋਵੇ ਕਿ ਕੱਲ ਨੂੰ ਕੋਈ ਗ੍ਰਾਂਟ ਆਉਣੀ ਹੈ ਤਾਂ ਗ੍ਰਾਂਟ ਦਾ ਪੈਸਾ ਖਾਣਗੇ ਤਾਂ ਬਿਲਕੁਲ ਨਹੀਂ ਕਿਸੇ ਨੂੰ ਗ੍ਰਾਂਟ ਦਾ ਪੈਸਾ ਖਾਣ ਨਹੀਂ ਦਿੱਤਾ ਜਾਊਗਾ ਕੋਈ ਵੀ ਗ੍ਰਾਂਟ ਆਊਗੀ ਤਾਂ ਉਹ ਜਿਹੜਾ ਸਾਰਾ ਪਿੰਡ ਦੇ ਵਿਕਾਸ ਤੇ ਲੱਗੂਗਾ ਤਾਂ ਮੇਰੀ ਤਾਂ ਹੀ ਇਹ ਬੇਨਤੀ ਮੈਂ ਕਰ ਰਿਹਾ ਸਾਡੇ ਮੁੱਖ ਮੰਤਰੀ ਸਾਹਿਬ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਵੀ ਬੇਨਤੀ ਕੀਤੀ ਹੈ ਕਿ ਸਰਬਸੰਮਤੀ ਨਾਲ ਜਿੰਨਾ ਹੋ ਸਕੇ ਪਿੰਡਾਂ ਦੇ ਵਿੱਚ ਪੰਚਾਇਤਾਂ ਦੀ ਚੋਣ ਕੀਤੀ ਜਾਵੇ